ਦੀ ਫਾਜ਼ਿਲਕਾ ਪ੍ਰੈਸ ਕਲੱਬ ਰਜਿਸਟਰਡ ਵੱਲੋਂ ਅੱਜ ਕਾਰਜਕਾਰੀ ਪ੍ਰਧਾਨ ਜਲੇਸ਼ ਲੱਕੀ ਠਠਈ ਦੀ ਦਫ਼ਤਰ ਪੁੱਜ ਕੇ ਸੀਨੀਅਰ ਪੱਤਰਕਾਰ ਸ਼੍ਰੀ ਪ੍ਰਫੁੱਲ ਨਾਗਪਾਲ ਜੀ ਦਾ ਜਨਮਦਿਨ ਮਨਾਇਆ ਗਿਆ। ਇਸ ਮੌਕੇ ਦੀ ਫਾਜ਼ਿਲਕਾ ਪ੍ਰੈਸ ਕਲੱਬ ਦੇ ਪ੍ਰਧਾਨ ਸਰਦਾਰ ਦਵਿੰਦਰਪਾਲ ਸਿੰਘ, ਕਾਰਜਕਾਰੀ ਪ੍ਰਧਾਨ ਲੱਕੀ ਠਠਈ, ਅੰਮ੍ਰਿਤ ਸਚਦੇਵਾ ਜੀ, ਪ੍ਰਦੀਪ ਰਾਜਪੂਤ, ਮੋਹਿਤ ਕੁਮਾਰ, ਰਿਤਿਸ਼ ਕੁੱਕੜ, ਰੁਪੇਸ਼ ਬਾਂਸਲ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇੱਥੇ ਸਭ ਵੱਲੋਂ ਇਕੱਠਿਆਂ ਤੌਰ ਤੇ ਰਲ ਕੇ ਸ਼੍ਰੀ ਪ੍ਰਫੁੱਲ ਨਾਗਪਾਲ ਜੀ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਉਹਨਾਂ ਦਾ ਕੇਕ ਕੱਟਿਆ ਗਿਆ ਤੇ ਤਾੜੀਆਂ ਮਾਰ ਕੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਵੀ ਦਿੱਤੀ ਅਤੇ ਕਾਮਨਾ ਕੀਤੀ ਗਈ ਕਿ ਪ੍ਰਮਾਤਮਾ ਅੱਲਾ ਰਾਮ ਵਾਹਿਗੁਰੂ ਉਹਨਾਂ ਤੇ ਇਸੇ ਤਰ੍ਹਾਂ ਹੀ ਕਿਰਪਾ ਕਰਕੇ ਰੱਖੇ ਅਤੇ ਉਹਨਾਂ ਦਾ ਨਾਮ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਇੱਥੇ ਬੋਲਦੇ ਹੋਏ ਦੀ ਫਾਜ਼ਿਲਕਾ ਪ੍ਰੈਸ ਕਲੱਬ ਰਜਿਸਟਰਡ ਦੇ ਪ੍ਰਧਾਨ ਸਰਦਾਰ ਦਵਿੰਦਰਪਾਲ ਸਿੰਘ ਦੁਰੇਜਾ ਅਤੇ ਬਾਕੀ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬੜੀ ਖੁਸ਼ੀ ਦੀ ਗੱਲ ਏ, ਸਾਡੇ ਫਾਜ਼ਿਲਕਾ ਦੇ ਸਭ ਤੋਂ ਸੀਨੀਅਰ ਪੱਤਰਕਾਰ, ਮੈਂ ਤਾਂ ਫਾਜ਼ਿਲਕਾ ਦੇ ਪੱਤਰਕਾਰਤਾ ਦਾ ਭੀਸ਼ਮ ਪਿਤਾਮਾ ਵੀ ਕਹਾਂਗਾ ਕਿ ਇਹਨਾਂ ਦੇ ਪਰਿਵਾਰ ਵਿੱਚੋਂ ਪੱਤਰਕਾਰਤਾ ਦੀ ਸਾਡੇ ਸਤਿਕਾਰਯੋਗ ਬਜ਼ੁਰਗਾਂ ਤੋਂ ਲਹਿਰ ਉੱਠੀ ਸੀ। ਅੱਜ ਮੇਰੇ ਵੱਡੇ ਭਾਈ ਪ੍ਰਫੁੱਲ ਨਾਗਪਾਲ ਜੀ ਦਾ ਜੋ 60ਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਤੇ ਮੈਂ ਇਸੇ ਇਹਨਾਂ ਨੂੰ ਪ੍ਰੈਸ ਕਲੱਬ ਵੱਲੋਂ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦੇ ਹਾਂ ਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਜਿਸ ਤਰ੍ਹਾਂ ਇਹਨਾਂ ਦੀ ਛਵੀ ਸਮਾਜ ਦੇ ਵਿੱਚ, ਸਮਾਜ ਦੇ ਲੋਕ ਦੀਆਂ ਮੁਸ਼ਕਲਾਂ ਉਜਾਗਰ ਕਰਨ ਵਿੱਚ ਹੈ, ਇਸੇ ਤਰ੍ਹਾਂ ਆਪਣਾ ਜੀਵਨ ਜੋ ਹੈ ਲੋਕਾਂ ਦੀ ਸੰਘਰਸ਼ਮਈ, ਲੋਕਾਂ ਦੇ ਸੰਘਰਸ਼ ਨੂੰ ਕਲਮਬੱਧ ਕਰਨ, ਹੱਕ ਇਨਸਾਫ ਦੀ ਲੜਨ ਦੀ ਆਪਣੀ ਕਲਮ ਨੂੰ ਹੋਰ ਤੇਜ਼ ਕਰਨ। ਮੈਂ ਇਸ ਦੇ ਨਾਲ ਪ੍ਰੈਸ ਕਲੱਬ ਵੱਲੋਂ ਫਿਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਜੋ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਟ੍ਰਿਬਿਊਨ ਗਰੁੱਪ ਦੇ ਸਭ ਤੋਂ ਸੀਨੀਅਰ ਪੱਤਰਕਾਰ ਨੇ, ਇਹਨਾਂ ਨੇ ਆਪਣੀ ਆਵਾਜ਼ ਬਿਊਰੋਕ੍ਰੇਸੀ ਤੱਕ ਟ੍ਰਿਬਿਊਨ ਦੇ ਜ਼ਰੀਏ ਪੰਜਾਬ ਤੱਕ ਪਹੁੰਚਾਈ ਤੇ ਕਈ ਮਸਲੇ ਇਹਨਾਂ ਨੇ ਫਾਜ਼ਿਲਕਾ ਦੇ ਹੱਲ ਕਰਵਾਏ।
ਜੀ।
ਇਹ ਪ੍ਰਫੁੱਲ ਨਾਗਪਾਲ ਜੀ ਦੀ ਬਹੁਤ ਵੱਡੀ ਦੇਣ ਹੈ ਫਾਜ਼ਿਲਕਾ ਨੂੰ ਤੇ ਇਹੀ ਚਾਹਾਂਗੇ ਕਿ ਇਸ ਦੇਣ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣ।
ਅੱਜ ਮੇਰੇ ਵੱਡੇ ਭਾਈ ਸਾਹਿਬ, ਸੀਨੀਅਰ ਪੱਤਰਕਾਰ ਪ੍ਰਫੁੱਲ ਚੰਦਰ ਨਾਗਪਾਲ ਜੀ ਦਾ ਮੇਰੇ ਦਫ਼ਤਰ ਦੇ ਵਿੱਚ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਪ੍ਰਧਾਨ ਦਵਿੰਦਰਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ। ਤੇ ਮੈਂ ਆਵਦੇ ਆਪ ਨੂੰ ਬੜਾ ਗੌਰਵੰਤ ਮਹਿਸੂਸ ਕਰਦਾ ਕਿ ਮੈਂ ਮਤਲਬ ਕਿ ਇੱਕ ਸੁਤੰਤਰਤਾ ਸੈਨਾਨੀ ਦੇ ਪਰਿਵਾਰ ਦੇ ਨਾਲ ਜਿਹੜੇ ਸੰਬੰਧਿਤ ਨੇ, ਜਿਨ੍ਹਾਂ ਦਾ ਜਿਹੜਾ ਜੀਵਨ ਹੀ ਹੈ ਜਿਹੜਾ ਸਾਰਾ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਹੀ ਰਿਹਾ ਤੇ ਸ਼ਹਿਰ ਦੀਆਂ ਸਰਹੱਦੀ ਖੇਤਰ ਦੀਆਂ ਸਮੱਸਿਆਵਾਂ ਦੇ ਵਿੱਚ ਨੂੰ ਮਤਲਬ ਉਲੀਕਣ ਦੇ ਵਿੱਚ ਇਹਨਾਂ ਦਾ ਜਿਹੜਾ ਯੋਗਦਾਨ ਰਿਹਾ। ਤੇ ਅੱਜ ਮੇਰੇ ਦਫ਼ਤਰ ਪਹੁੰਚੇ ਨੇ, ਮੈਂ ਆਵਦੇ ਆਪ ਨੂੰ ਬੜਾ ਭਾਗਿਆਸ਼ਾਲੀ ਸਮਝਦਾ ਕਿ ਉਹ ਮੇਰੇ ਦਫ਼ਤਰ ਦੇ ਵਿੱਚ ਆਏ ਨੇ ਤੇ ਮੈਨੂੰ ਨਿਮਾਣੇ ਜਿਹੇ ਨੂੰ ਮੌਕਾ ਮਿਲਿਆ ਉਹਨਾਂ ਦੇ ਜਨਮ ਦਿਨ ਦੇ ਵਿੱਚ ਛੋਟਾ ਜਿਹਾ ਸਾਦਗੀ ਪੂਰਵਕ ਮਨਾਉਣ ਦਾ ਜੋ ਮੈਨੂੰ ਮਤਲਬ ਕਿ ਮਿਲਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰੈਸ ਕਲੱਬ ਦੇ ਜਿਹੜੇ ਵੀ ਸਦੱਸਿਆ ਇੱਥੇ ਪਹੁੰਚੇ ਨੇ, ਮੈਂ ਸਭ ਦਾ ਧੰਨਵਾਦ ਕਰਦਾ। ਪ੍ਰਫੁੱਲ ਨਾਗਪਾਲ ਜੀ ਪੱਤਰਕਾਰਤਾ ਤੋਂ ਇਲਾਵਾ ਸਮਾਜ ਦੇ ਖੇਤਰ ਦੇ ਵਿੱਚ ਵੀ ਬੜੀਆਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ। ਇਹ ਵਪਾਰ ਮੰਡਲ ਦੇ ਚੇਅਰਮੈਨ ਨੇ ਤੇ ਵਪਾਰ ਮੰਡਲ ਦੀਆਂ ਜਿਹੜੀਆਂ ਵਪਾਰੀਆਂ ਦੀ ਸਮੱਸਿਆਵਾਂ ਨੂੰ ਬੜੀ ਪ੍ਰਮੁੱਖਤਾ ਦੇ ਨਾਲ ਉਜਾਗਰ ਕਰਦੇ ਨੇ। ਇਸ ਤੋਂ ਇਲਾਵਾ ਸ਼ਹੀਦਾਂ ਦੀ ਸਮਾਧ ਕਮੇਟੀ ਦੇ ਵੀ ਇਹ ਜਨਰਲ ਸੈਕਟਰੀ ਨੇ ਤੇ ਜਿਹੜਾ ਸਰਹੱਦ ਦੇ ਮਤਲਬ ਕਿ ਹਰ ਖੇਤਰ ਦੇ ਵਿੱਚ ਉਹਨਾਂ ਨੂੰ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਹਰ ਸਾਲ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦੇ ਵਿੱਚ ਇਹਨਾਂ ਦਾ ਅਹਿਮ ਯੋਗਦਾਨ ਰਹਿੰਦਾ ਹੈ।
ਜੀ ਜੀ ਅਮਰਤ ਜੀ।
ਹਾਂਜੀ, ਮੈਂ ਇੱਕੋ ਗੱਲ ਕਹਿਣਾ ਚਾਹਾਂਗਾ ਕਿ ਲਹਿਰਾਂ ਆਉਂਦੀਆਂ ਨੇ ਡਗਮਗਾਉਣ ਵਾਸਤੇ, ਲੇਕਿਨ ਕਈ ਵਾਰੀ ਕੀ ਹੁੰਦਾ ਹੈ, ਬੰਦਾ ਡਗਮਗਾਉਣ ਵਾਲੀ ਲਹਿਰਾਂ ਦੇ ਵਿੱਚ ਵੀ ਮਜ਼ਬੂਤ ਹੋ ਕੇ ਨਿਕਲਦਾ ਹੈ। ਤੇ ਮੈਂ ਅੱਜ ਪ੍ਰੈਸ ਕਲੱਬ ਬਾਰੇ ਇਹ ਗੱਲ ਕਹਿਣਾ ਚਾਹਾਂਗਾ, ਪ੍ਰੈਸ ਕਲੱਬ ਹੋਰ ਮਜ਼ਬੂਤ ਹੋ ਕੇ ਨਿਕਲਿਆ ਹੈ। ਤੇ ਪ੍ਰਫੁੱਲ ਭਾਈ ਸਾਹਿਬ ਬਾਰੇ ਤਾਂ ਮੈਂ ਕੀ ਕਹਾਂ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਮੇਰੇ ਪ੍ਰਧਾਨ ਜੀ ਨੇ ਤੇ ਕਾਰਜਕਾਰੀ ਪ੍ਰਧਾਨ ਜੀ ਨੇ ਬਹੁਤ ਕੁਝ ਕਹਿਤਾ ਹੈ। ਮੈਂ ਤਾਂ ਸਿਰਫ ਹੈਪੀ ਬਰਥਡੇ ਹੀ ਕਹਾਂਗਾ ਸਰ ਨੂੰ। Thank you sir.
ਜੀ ਜੀ ਪ੍ਰਦੀਪ ਜੀ।
ਬਿਲਕੁਲ ਜੀ, ਬੜੀ ਖੁਸ਼ੀ ਦਾ ਮੌਕਾ ਹੈ ਜੀ। ਇੱਕ ਸਾਡੇ ਵੱਡੇ ਸੱਜਣ ਭਾਈ ਸਾਹਿਬ ਜਿਹੜੇ ਨੇ, ਉਹਨਾਂ ਦਾ ਬਰਥਡੇ ਅੱਜ ਮਨਾ ਰਹੇ ਹਾਂ। ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਇਹ ਫਾਜਿਲਕਾ ਦੇ ਥੰਮ੍ਹ ਨੇ ਜੋ ਪੱਤਰਕਾਰਤਾ ਖੇਤਰ ਦੇ ਅੰਦਰ ਇੱਕ ਨਵੀਂ ਦਿਸ਼ਾ ਦੇ ਰਹੇ ਨੇ, ਯੂਥ ਨੂੰ ਨਵੀਂ ਦਿਸ਼ਾ ਦੇ ਰਹੇ ਨੇ। ਸਾਨੂੰ ਇੱਕ ਮਾਰਗਦਰਸ਼ਨ ਕਰਦਿਆਂ ਹੋਇਆ ਅਸੀਂ ਅਗਾਂਹ ਵਧ ਰਹੇ ਹਾਂ। ਇਹਨਾਂ ਦੀ ਰਹਿਨੁਮਾਈ ਦੇ ਹੇਠ ਹੀ ਜਿਹੜਾ ਅਸੀਂ ਪੱਤਰਕਾਰਤਾ ਖੇਤਰ ਦੇ ਅੰਦਰ ਅੱਗੇ ਆਏ ਹਾਂ ਤੇ ਲਗਾਤਾਰ ਜਿਹੜਾ ਇਸ ਸਰਹੱਦੀ ਖੇਤਰ ਦੀ ਸਮੱਸਿਆਵਾਂ ਨੂੰ ਉਜਾਗਰ ਕਰਦੇ ਰਹਾਂਗੇ, ਜੇ ਇਹਨਾਂ ਦਾ ਇਸੇ ਤਰ੍ਹਾਂ ਆਸ਼ੀਰਵਾਦ ਸਾਡੇ ਨਾਲ ਸਿਰ ਦੇ ਉੱਤੇ ਬਣਿਆ ਰਹੇ।
ਅੱਜ ਅਸੀਂ ਫਾਜਿਲਕਾ ਪ੍ਰੈਸ ਕਲੱਬ ਦੇ ਪ੍ਰਧਾਨ ਦਵਿੰਦਰਪਾਲ ਸਿੰਘ ਦੁਰੇਜਾ ਤੇ ਕਾਰਜਕਾਰੀ ਪ੍ਰਧਾਨ ਲੱਕੀ ਠਠਈ ਜੀ ਦੇ ਨਾਲ ਪ੍ਰਫੁੱਲ ਨਾਗਪਾਲ ਜੀ ਦਾ ਜਨਮਦਿਨ ਮਨਾਇਆ। ਸਾਡੇ ਸੀਨੀਅਰ ਪੱਤਰਕਾਰ ਨੇ, ਇਹਨਾਂ ਤੋਂ ਅਸੀਂ ਬੜਾ ਕੁਝ ਸਿੱਖਿਆ ਹੈ। ਇਹਨਾਂ ਦੀਆਂ ਸਟੋਰੀਆਂ ਜਦੋਂ ਅਸੀਂ ਪੜ੍ਹਦੇ ਹਾਂ, ਸਾਨੂੰ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਦਾ ਹੈ ਤੇ ਕੰਮ ਕਰਨ ਦੇ ਵਿੱਚ ਸਾਨੂੰ ਜਿਹੜਾ ਇੱਕ ਮਾਰਗਦਰਸ਼ਨ ਮਿਲਦਾ ਹੈ। ਤਾਂ ਅੱਜ ਅਸੀਂ ਇਹਨਾਂ ਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਪੂਰੀ ਆਰਬੀ ਲਾਈਵ ਮੀਡੀਆ ਟੀਮ ਤੇ ਫਾਜਿਲਕਾ ਪ੍ਰੈਸ ਕਲੱਬ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸਾਹਿਬ, ਕੀ ਕਹੋਗੇ, ਅੱਜ ਤੁਹਾਡਾ ਬਰਥਡੇ ਮਨਾਇਆ ਪ੍ਰੈਸ ਕਲੱਬ ਵੱਲੋਂ?
ਦੇਖੋ, ਮੈਂ ਸਾਰੇ ਸਾਥੀ ਮੇਰੇ ਵਾਸਤੇ ਬਹੁਤ ਸਤਿਕਾਰਯੋਗ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਮੈਂ ਲੱਕੀ ਜੀ ਦਾ ਆਇਆ ਸੀ ਮੈਸੇਜ ਕਿ ਆਪਾਂ ਥੋੜਾ ਇਕੱਠਾ ਹੋਣਾ ਹੈ ਤੇ ਮੈਨੂੰ ਇਹਨਾਂ ਨੇ ਬਹੁਤ ਸਤਿਕਾਰ ਕੀਤਾ, ਸਨਮਾਨ ਦਿੱਤਾ। ਦਵਿੰਦਰ ਜੀ ਵੀ ਨਾਲ ਨੇ। ਵੈਸੇ ਜਨਮ ਦਿਨ ਸਾਲੀਆਂ ਦਾ ਮਨਾਇਆ ਨਹੀਂ ਜਾਂਦਾ ਆਮ ਤੌਰ ਤੇ, ਮੈਂ ਕਦੇ ਮਨਾਇਆ ਨਹੀਂ, ਲੇਕਿਨ ਚਲੋ ਇਹਨਾਂ ਦਾ ਪਿਆਰ ਸੀ ਜਿਹੜਾ ਇਹਨਾਂ ਨੇ ਮੈਨੂੰ ਇੱਥੇ ਸਨਮਾਨ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦ ਹਾਂ ਸਾਰਿਆਂ ਦੀ ਔਰ ਸਾਰਿਆਂ ਦੇ ਵਾਸਤੇ ਮੈਂ ਦੁਆ ਕਰਾਂਗਾ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ ਔਰ ਜੋ ਪਿਆਰ ਔਰ ਜੋ ਸਤਿਕਾਰ ਮੈਨੂੰ ਸਾਰੇ ਪੱਤਰਕਾਰ ਬਰਾਦਰੀ ਵੱਲੋਂ, ਭਾਈਚਾਰੇ ਵੱਲੋਂ ਮਿਲ ਰਿਹਾ, ਮਿਲਿਆ ਵੀ ਪਹਿਲਾਂ ਵੀ ਇਹ, ਮੈਂ ਉਹਨਾਂ ਵਾਸਤੇ ਉਹਨਾਂ ਦਾ ਬਹੁਤ ਮਸ਼ਕੂਰ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਦਾ ਜਿਹੜਾ ਹੈ ਦੇਣਾ ਦੇ ਨਹੀਂ ਸਕਦਾ। ਮੈਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਤੁਹਾਡੇ ਸਾਥੀਆਂ ਦਾ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਔਰ ਸਤਿਕਾਰ ਦਿੱਤਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।